ਮੋਹਾਲੀ ਸ਼ਹਿਰ ਦੇ ਵਿੱਚ ਪਿੰਡਾਂ ਵਾਲਿਆਂ ਨੇ ਕੀ ਕਿੱਤਾ ਫੜਿਆ ਗਿਆ। ਆਹ ਦੇਖ ਲਓ ਇੱਧਰ, ਪਿੰਡਾਂ ਵਾਲੇ ਆ ਕੇ ਬੋਰਡ ਲਾ ਲਿਆ, ਇੱਥੇ ਬਹਿ ਗਏ ਆ ਕੇ ਮੋਹਾਲੀ। ਤੇ ਆਪਾਂ ਵੇਖਦੇ ਆਂ। ਤੇ ਆ ਬਾਈ ਯਾਰ, ਪਿੰਡੋਂ ਆ ਕੇ ਕੀ ਕਿੱਤਾ ਫੜ ਲਿਆ ਤੂੰ ਇੱਥੇ ਯਾਰ?
ਪਿੰਡਾਂ 'ਚੋਂ ਉੱਠ ਕੇ ਆਪਾਂ ਸ਼ਹਿਰਾਂ ਵਾਲਿਆਂ ਨੂੰ ਚੰਗਾ ਖਵਾਉਣ ਵਾਸਤੇ ਬਈ ਆਏ ਆਂ ਇੱਥੇ।
ਆ ਪਿੰਡਾਂ ਵਾਲਾ ਕੰਮ ਬੱਬਲ ਚਲਾਈ ਬੈਠਾ ਬਾਈ, ਹਨਾ?
ਬਈ ਹਾਰੇ ਦੀ ਦਾਲ ਬਣਾਉਣੇ ਆਪਾਂ।
ਇਹ ਹਾਰੇ ਦੀ ਦਾਲ ਆ ਬਾਈ?
ਹਾਰੇ ਦੀ ਦਾਲ ਆ ਬਈ।
ਠੀਕ ਆ, ਇਹ ਹੁਣ ਮੋਹਾਲੀ 'ਚ ਮਿਲੂਗੀ?
ਮੋਹਾਲੀ 'ਚ ਮਿਲੂਗੀ।
ਸ਼ਹਿਰਾਂ ਵਾਲਿਆਂ ਨੂੰ।
ਹਾਂ, ਸ਼ਹਿਰਾਂ ਵਾਲਿਆਂ।
ਠੀਕ ਹੈ, ਤੇ ਹੋਰ ਬਾਈ ਫਿਰ ਪਿੰਡ ਵਾਲਾ ਕੀ ਸਿਸਟਮ ਚੱਕ ਲਿਆ? ਦਿਖਾ ਕੇ ਮੈਨੂੰ ਸਾਰਾ, ਚਟਨੀ ਚੁਟਨੀ, ਫਿਰ ਤਾਂ ਪਿੰਡਾਂ ਵਾਲਾ ਸਾਰਾ ਕੰਮ ਚਾਹੀਦਾ।
ਹਾਂ ਬਈ, ਆਪਣੇ ਕੋਲ ਕੂੰਡੇ 'ਚ ਘੋਟਣੇ ਦੀ ਚਟਨੀ ਆ।
ਕੂੰਡਾ ਘੋਟਣਾ ਹੈਗਾ?
ਹਾਂ।
ਦਿਖਾ ਫਿਰ ਮੈਨੂੰ, ਫੇਰ ਹੀ ਯਕੀਨ ਆਉਣਾ ਸਾਰਿਆਂ ਨੂੰ। ਅਗਲਾ ਕਹਿ ਦੂਗਾ ਪਿੰਡਾਂ ਵਾਲਾ ਤਾਂ ਬੋਰਡ ਲਾਈ ਬੈਠੇ ਹੈਗੇ। ਤੇ ਕਿਤੇ ਖਵਾਈ ਊਈਂ ਜਾਂਦੇ ਆ ਕੱਲਾ ਬੋਰਡ ਲਾ ਕੇ। ਆ ਹੈਗਾ ਬਈ, ਹੈਗਾ ਸਿਸਟਮ, ਹਨਾ?
ਲੱਸੀ ਆ ਆਪਣੇ ਕੋਲੇ।
ਲੈ ਵੀ ਆ ਚਾਟੀ ਵਾਲੀ ਲੱਸੀ ਹੈ। ਹਾਂ। ਲੈ ਵੀ ਦੋਸਤੋ, ਜੇ ਪਿੰਡਾਂ ਵਾਲੇ ਬੋਰਡ ਲਾਏ ਆ ਤਾਂ ਪਿੰਡਾਂ ਵਾਲਾ ਤੁਹਾਨੂੰ ਸਮਾਨ ਵੀ ਮਿਲੂਗਾ, ਚਟਨੀ ਮਿਲੂਗੀ ਤੇ ਹਰ ਇੱਕ ਚੀਜ਼ ਆ ਜਿਹੜੀ ਆ ਵੇਖ ਲਓ ਬਈ। ਨਹੀਂ ਸਹੀ ਆ ਯਾਰ ਬੱਬਲ ਤੇਰੀ ਗੱਲ ਬਈ। ਤੇ ਆਪਣਾ ਬਾਈ ਦੂਜਾ ਅੱਜ ਕਿੱਧਰ ਗਿਆ?
ਉਹ ਬਾਈ ਆਪਣਾ ਕੰਮ ਗਿਆ ਇੱਥੇ।
ਕੰਮ ਗਿਆ ਵਾ, ਠੀਕ ਆ। ਹੋਰ ਬਾਈ, ਚਲੋ ਇਹ ਤਾਂ ਆ ਗਿਆ ਆਪਣਾ ਹਨਾ ਰੋਟੀ ਪਾਣੀ ਵਾਲਾ, ਬ੍ਰੇਕਫਾਸਟ, ਲੰਚ ਤੇ ਡਿਨਰ ਹਨਾ, ਇਹ ਤਿੰਨਾਂ ਚੀਜ਼ਾਂ ਜਿਹੜੀਆਂ ਉਹ ਤਾਂ ਇੱਥੇ ਬਾਈ ਅਵੇਲੇਬਲ ਹੈਗੀਆਂ ਹੀ ਹੈਗੀਆਂ ਤਿੰਨ ਟਾਈਮ। ਉਸ ਤੋਂ ਇਲਾਵਾ ਬਾਈ ਜੇ ਆਪਾਂ ਕਰੀਏ ਗੱਲ ਵੈਜ ਨਾਨ ਵੈਜ ਦਾ, ਤੁਸੀਂ ਸਟਿੱਕਰ ਲਾਈ ਬੈਠੇ ਆ ਬਾਈ, ਠੀਕ ਆ। ਵੈਜ ਨਾਨ ਵੈਜ ਦੇ ਵਿੱਚ ਕੀ ਕੀ ਆ ਬਾਈ, ਉਹ ਸਾਰਾ ਇੱਕ ਵਾਰ ਡਿਟੇਲ ਜ਼ਰੂਰ ਦਿਓ ਬਾਈ।
ਨਾਨ ਵੈਜ ਚ ਆਪਣੇ ਕੋਲੇ ਬਈ ਦੇਸੀ ਮੁਰਗਾ, ਮਟਨ ਆ, ਫਿਸ਼ ਆ, ਫਰਾਈ ਆ, ਤੰਦੂਰੀ ਆ, ਤੰਦੂਰੀ ਚਿਕਨ ਆ।
A to Z ਕਹਿ ਸਕਦੇ ਆ, ਜਿਹੜੀ ਚੀਜ਼ ਬਾਈ ਮੰਗਦੇ ਆ ਕੇ ਨਾ ਉਹ ਮਿਲੂਗੀ। ਇੱਕ ਗੱਲ ਇਹ ਆ ਬਾਈ, ਇਹ ਤਾਂ ਨਹੀਂਗਾ ਵੀ ਬਾਈ ਬੇਹਾ ਤਬੇਹਾ ਜਿਹੜਾ ਕਹਿ ਦਿੰਦੇ ਬਾਈ ਮੀਟ ਖਵਾਈ ਜਾਓ ਇੱਥੇ ਕਿਤੇ ਲਿਆ ਕੇ ਚਿਕਨ।
ਮੇਨ ਕੰਮ ਹੀ ਪਹਿਲੀ ਗੱਲ ਤਾਂ ਇਹ ਆ ਕੁਆਲਿਟੀ ਤੇ ਦੂਜੀ ਗੱਲ ਸਫਾਈ, ਦੋ ਚੀਜ਼ਾਂ ਆਪਣਾ।
ਕੁਆਲਿਟੀ ਤੇ ਕੁਆਂਟਿਟੀ।
ਹਾਂ।
ਇਹ ਮੇਨ ਚੀਜ਼ਾਂ, ਦੋਵਾਂ ਨੂੰ ਰੱਖ ਕੇ ਚੱਲਦੇ ਆ ਤੁਸੀਂ।
ਤੇ ਇੱਕ ਸਫਾਈ।
ਇੱਕ ਸਫਾਈ ਆ। ਸਫਾਈ ਤਾਂ ਦਰਸ਼ਕੋ ਮੈਂ ਤੁਹਾਨੂੰ ਆਪ ਹੀ ਜਿਹੜਾ ਦੱਸ ਦਿੰਨਾਗਾ। ਆਪਦੇ ਬਾਈ ਇੱਕ ਮੈਂ ਤੁਹਾਨੂੰ ਗੱਲ ਦੱਸਣਾ ਵੀ ਘਰ ਦੇ ਮੈਂਬਰ ਹੀ ਆ ਨਾ ਬਾਈ ਬਣਾਉਂਦੇ, ਤੁਸੀਂ ਖੁਦ ਹੀ ਬਣਾਉਂਦੇ ਆ ਤੇ ਸਫਾਈ ਤਾਂ ਆਪੇ ਹੀ ਆਊਗੀ, ਕਿਉਂਕਿ ਜਿੱਥੇ ਬਾਈ ਪਿੰਡ ਵਾਲਿਆਂ ਦਾ ਨਾਂ ਆ ਗਿਆ ਉੱਥੇ ਕੋਈ ਗੱਲ ਰਹਿ ਹੀ ਨਹੀਂ ਜਾਂਦੀ ਹਨਾ, ਆਪਾਂ ਛੱਡ ਹੀ ਨਹੀਂ ਸਕਦੇ, ਕਿਉਂਕਿ ਜਿਹੜੀ ਚੀਜ਼ ਆਪਾਂ ਘਰੇ ਬਣਾਉਂਦੇ ਆ, ਪਿੰਡਾਂ 'ਚ ਆਪਣੇ ਘਰੇ ਬਣਦੀ ਆ, ਉਹੀ ਤੁਹਾਨੂੰ ਇੱਥੇ ਮਿਲ ਜਾਣੀ ਆ। ਤੇ ਸਫਾਈ ਦਾ ਧਿਆਨ ਆਪਾਂ ਇੱਕ ਵਾਰ ਤੁਹਾਨੂੰ ਦਿਖਾ ਦਿੰਦੇ ਆ, ਤੁਸੀਂ ਆਪ ਹੀ ਸੋਚ ਲਓ ਵੀ ਆਹ ਦੇਖ ਲਓ ਬਾਈ, ਸਾਰਿਆਂ ਦੇ ਸਿਰਾਂ ਤੇ ਬਾਈ ਬੱਬਲ ਇਹ ਹਰ ਵਕਤ ਹੀ ਪਾਇਆ ਹੁੰਦਾ, ਐਂ ਨਾ ਸੋਚੇ ਅਗਲਾ ਕਹਿੰਦਾ ਖਣੀ ਵੀਡੀਓ ਬਣਾਉਣ ਦੇ ਮਾਰੇ ਪਾਇਆ। ਠੀਕ ਆ, ਬਾਈ ਦੇ ਤਾਂ ਲਾਇਆ ਕਿਉਂਕਿ ਇਹ ਤਾਂ ਮੇਰੇ ਨਾਲ ਹੀ ਘਰੋਂ ਆਏ ਕਰਕੇ ਹਜੇ ਬਾਈ ਇੱਥੇ ਖੜਾ ਹੀ ਸੀ ਹਨਾ। ਤੇ ਨਹੀਂ ਬਾਈ ਦੇ ਸਿਰ ਤੇ ਵੀ ਪਾਇਆ ਹੁੰਦਾ ਨਾ। ਤੇ ਇੱਕ ਆਹ ਬੰਦਾ ਤੁਹਾਨੂੰ ਇੱਥੇ ਮਿਲ ਜਾਊਗਾ ਬਾਈ। ਵੱਡੀ ਗੱਲ ਇਹ ਆ ਵੀ ਸਾਰੇ ਬੰਦੇ ਹੀ ਮਿਹਨਤੀ ਆ ਤੇ ਸਾਰੇ ਪਿੰਡ ਵਾਲੇ ਇਕੱਠੇ ਹੋਏ ਆ ਬਾਈ, ਸਾਰੇ ਪਿੰਡ ਵਾਲੇ ਇਕੱਠੇ ਹੋਏ ਆ ਨਾ।
ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਪਿੰਡਾਂ ਵਾਲੇ ਸਾਰੇ ਇੱਥੇ ਇਕੱਠੇ ਹੋਏ ਆ ਰਲ ਕੇ, ਫੈਮਿਲੀ ਆਪ ਕੰਮ ਕਰਦੀ ਆ ਕੇ, ਠੀਕ ਹੈ, ਕੁਕਿੰਗ ਵਗੈਰਾ ਇੱਧਰ ਭਾਬੀ ਕਰਦੇ ਆ।
ਕੰਮ ਕਰਦੀ ਆ। ਕਰਦੇ ਆ, ਮੈਂ ਦੇਖ ਲਿਆ, ਆਪ ਹੀ ਸਾਰਾ ਕੰਮ ਆਪ ਹੀ ਕਰਦੇ ਆ।
ਕਰਦੇ ਆ।
ਤੇ ਤੁਹਾਨੂੰ ਬਾਈ ਆਜੋ ਦਰਸ਼ਕੋ, ਅੰਦਰੋਂ ਰਸੋਈ ਦਾ ਜਿਹੜਾ ਮਾਹੌਲ ਆ ਉਹ ਵੀ ਤੁਹਾਨੂੰ ਦਿਖਾ ਦਿੰਨੇ ਆ। ਇੱਧਰ ਦੇਖ ਲਓ, ਤਾਜ਼ੀ ਚੀਜ਼ ਤੁਹਾਨੂੰ ਮਿਲੂਗੀ ਬਾਈ ਜਮਾਂ, ਠੀਕ ਆ। ਉਧਰ ਬਾਈ ਖੀਰੇ ਪਏ ਆ, ਹੋਰ ਸਲਾਦ ਆ ਜਿਹੜਾ ਤੁਹਾਨੂੰ ਸਾਰਾ ਤਾਜ਼ਾ ਮਿਲੂਗਾ। ਤੇ ਮੇਨ ਗੱਲ ਹੁੰਦੀ ਆ ਸਫਾਈ ਦੀ, ਹਨਾ ਬੱਬਲ?
ਹਾਂਜੀ, ਹਾਂਜੀ ਬਾਈ।
ਸਫਾਈ ਤਾਂ ਕੋਈ ਕੰਪਰੋਮਾਈਜ਼ ਕਰਨਾ ਹੀ ਨਹੀਂ ਬਾਈ, ਹਨਾ?
ਹਾਂਜੀ ਬਾਈ।
ਸਫਾਈ 'ਚ ਕੋਈ ਕੰਪਰੋਮਾਈਜ਼ ਨਹੀਂ। ਬਾਕੀ ਬਾਈ ਤੁਹਾਨੂੰ ਜਿਹੜੀ ਆਪਾਂ ਗੱਲ ਕਰਨ ਲੱਗੇ ਆ, ਦੇਖ ਲਓ ਇੱਧਰ ਬਾਈ ਤੁਸੀਂ, ਘਰ ਵਾਲਾ ਤੁਹਾਨੂੰ ਸਾਰਾ ਸਮਾਨ ਮਿਲੂਗਾ ਬਾਈ, ਧਨੀਆ ਵਗੈਰਾ, ਦੇਸੀ ਮਸਾਲੇ ਸਾਰੇ। ਕੋਈ ਇਹਦੇ 'ਚ ਉਹ ਤਾਂ ਨਹੀਂ ਬਾਈ ਜਿਹੜਾ ਕਹਿ ਦਿੰਦੇ ਆ ਵੀ ਇਹ ਸਾਡਾ ਸੀਕਰੇਟ ਮਸਾਲਾ ਹੈ?
ਨਹੀਂ, ਨਹੀਂ, ਨਹੀਂ ਬਾਈ।
ਉਹੀ ਮਸਾਲੇ ਜਿਹੜੇ ਘਰੇ ਵਰਤਦੇ।
ਗੱਲ ਇਹ ਬਈ ਆਪਣਾ ਸਾਰਾ ਸਮਾਨ ਪਿੰਡੋਂ ਆਉਂਦਾ। ਆਪਾਂ ਪਿੰਡ ਖੇਤੀ ਕਰਦੇ ਆ, ਇੱਥੇ ਵੱਡਾ ਬ੍ਰਦਰ ਹੁੰਦਾ, ਮੈਂ ਪਿੰਡ ਹੁੰਨਾ ਗਾ।
ਠੀਕ ਆ, ਠੀਕ ਆ।
ਪਿੰਡ ਆਪਾਂ ਖੇਤੀ ਕਰਦੇ ਆ।
ਅੱਛਾ, ਸਾਰਾ ਸਮਾਨ ਘਰੋਂ ਹੀ ਆਉਣਾ ਜਿਵੇਂ ਆਪਾਂ ਘਰੇ ਵਰਤਦੇ ਆ।
ਹਾਂ ਬਈ, ਸ਼ੱਕਰ ਸੁੱਕਰ ਆਪਣੀ ਘਰ ਦੀ, ਆਟਾ ਵੀ ਆਪਣਾ।
ਆਟਾ ਵੀ ਘਰ ਦਾ ਹੀ ਆਉਂਦਾ।
ਕੋਈ ਇੱਥੇ ਬਾਜ਼ਾਰ ਵਾਲਾ ਆਟਾ ਨਹੀਂ।
ਬਾਜ਼ਾਰ ਵਾਲਾ ਆਟਾ ਨਹੀਂ ਆਉਂਦਾ। ਵਧੀਆ, ਉਹੀ ਜਿਹੜਾ ਘਰੇ ਰੋਟੀ ਮਿਲੂਗੀ, ਉਹੀ ਮਿਲੂਗੀ। ਬਾਕੀ ਆਹ ਦੇਖ ਲਓ ਬਾਈ, ਤੁਸੀਂ ਦੇਖ ਸਕਦੇ ਆ ਇੱਥੇ ਸਾਰਾ ਖਾਣਾ ਤਿਆਰ ਹੋ ਰਿਹਾ ਹੈਗਾ। ਤੇ ਵਧੀਆ ਗੱਲ ਆ ਬਾਈ, ਇੱਕ ਪਿੰਡੋਂ ਉੱਠ ਕੇ ਬਾਈ ਸ਼ਹਿਰ ਦੇ ਵਿੱਚ ਜੇ ਬਾਈ ਆਇਆ ਤਾਂ ਸਪੋਰਟ ਕਰਨੀ ਬਣਦੀ ਆ, ਸਪੋਰਟ ਤੁਸੀਂ ਕਰਨੀ ਆ। ਇੱਕ ਗੱਲ ਤੁਹਾਨੂੰ ਹੋਰ ਦੱਸ ਦਿੰਦੇ ਆ ਬਾਈ, ਜ਼ਿਆਦਾਤਰ ਹੁੰਦਾ ਵੀ ਵਹਿਮ ਹੁੰਦਾ ਵੀ ਯਾਰ ਆਪਾਂ ਜਾਂਦੇ ਆ ਨਾ ਬਾਈ, ਬਾਹਲੇ ਰੇਟ ਆ। ਬਾਹਲੇ ਰੇਟ ਨਹੀਂ, ਤੁਹਾਨੂੰ ਬਾਈ ਜਮਾਂ ਜਾਇਜ਼ ਰੇਟਾਂ ਤੇ ਤੁਹਾਨੂੰ ਮਿਲੂਗਾ ਇੱਥੇ ਖਾਣ ਨੂੰ, ਘਰ ਵਰਗਾ ਖਾਣਾ ਜਿਹੜਾ ਤੁਹਾਨੂੰ ਮਿਲ ਜਾਣਾ। ਪਿੰਡਾਂ ਵਾਲੇ ਜਿਹੜੀ ਲੋਕੇਸ਼ਨ ਤੁਹਾਨੂੰ ਦੱਸ ਦਿੰਦੇ ਆ, ਬੂਥ ਨੰਬਰ 191, ਫੇਸ 10 ਮੋਹਾਲੀ। ਫੇਸ 10 ਦੇ ਵਿੱਚ ਮੋਹਾਲੀ ਖੜ੍ਹੇ ਆ। ਲੋਕੇਸ਼ਨ ਤੁਹਾਨੂੰ ਇੱਕ ਵਾਰ ਫਿਰ ਦੱਸ ਦਿੰਦੇ ਆ, ਜਿਹੜੀਆਂ ਮਾਰਕੀਟ ਹੈਗੀਆਂ ਆਪ ਹੀ ਤੁਸੀਂ ਦੇਖ ਸਕਦੇ ਆ ਇੱਧਰ। ਤੇ ਪਿੰਡਾਂ ਵਾਲਿਆਂ ਕੋਲੇ ਪਹੁੰਚੋ ਬਾਈ ਇੱਕ ਵਾਰ। ਅਸੀਂ ਵੀ ਆਏ ਸੀਗੇ ਸਪੈਸ਼ਲ, ਬਾਈ ਦਾ ਧੰਨਵਾਦ ਆ, ਬਾਈ ਮਾਣ ਸਤਿਕਾਰ ਦਿੱਤਾ। ਇਹ ਕੋਈ ਐਡ ਨਹੀਂ, ਪ੍ਰਮੋਸ਼ਨ ਵਾਲਾ ਐਡ ਨਹੀਂ ਗੀ, ਇੱਕ ਪਿਆਰ ਆ ਬਾਈਆਂ ਨਾਲ। ਅਸੀਂ ਮੋਹਾਲੀ ਆਏ ਸੀਗੇ ਤਾਂ ਬਾਈ ਨਾਲ ਗੱਲ ਕੀਤੀ, ਬਾਈ ਕਹਿੰਦਾ ਜ਼ਰੂਰ ਹੋ ਕੇ ਜਾਣਾ ਮੇਰੇ ਕੋਲੇ, ਮਿਲ ਕੇ ਜ਼ਰੂਰ ਜਾਣਾ। ਤੇ ਅਸੀਂ ਬਾਈ ਮਿਲਣ ਆਏ ਸੀਗੇ। ਤੇ ਸਪੋਰਟ ਕਰਿਓ ਬਾਈ, ਜੇ ਕੋਈ ਪਿੰਡ ਚੋਂ ਉੱਠ ਕੇ ਸ਼ਹਿਰਾਂ ਤੱਕ ਆ ਕੇ ਬਾਈ ਜਿਹੜਾ ਰੱਖਦਾ ਗਾ ਨਾ ਇੱਥੇ, ਬਹੁਤ ਵੱਡੀ ਗੱਲ ਆ। ਤੇ ਠੀਕ ਆ ਬਾਈ।
ਬੇਸਮੈਂਟ ਵੀ ਵਿਖਾ ਦਈਏ।
ਹਾਂ, ਬੇਸਮੈਂਟ ਵੀ ਆਪਾਂ ਦਿਖਾ ਦਿੰਨੇ ਆ, ਥੱਲੇ ਵੀ ਤੁਹਾਨੂੰ ਇਹ ਨਹੀਂਗਾ ਬਾਈ ਵੀ ਤੁਹਾਨੂੰ ਆ ਕੇ ਇੱਥੇ ਓਨੀ ਥੱਲੇ ਸਫਾਈ ਆ।
ਜਿੰਨੀ ਉੱਪਰ ਸਫਾਈ ਆ, ਆਪਣਾ ਸਮਾਨ ਆਪਣਾ।
ਆਹ ਦੇਖ ਲਓ ਬਾਈ।
ਪੂਰਾ ਸਾਫ ਸੁਥਰਾ ਕੰਮ ਆ।
ਆ ਤੁਸੀਂ ਸਾਹਮਣੇ ਆ, ਆਪਾਂ ਰਸੋਈ 'ਚ ਅਗਲਾ ਤਾਂ ਵੜਨ ਦਿੰਦਾ ਹੁੰਦਾ ਬਾਈ, ਹਨਾ, ਜੇ ਉਹਦੇ ਕੋਲੇ ਕੋਈ ਸਫਾਈ ਹੋਊਗੀ, ਕਲੀਨਿੰਗ ਹੋਊਗੀ। ਨਹੀਂ ਅਗਲਾ ਕਹਿੰਦਾ ਬਾਹਰੋਂ ਬਾਹਰੋਂ ਮੋੜ ਦੋ।
ਇੱਥੇ ਬਈ ਤੁਹਾਨੂੰ ਕੋਈ ਫਾਲਤੂ ਮੱਖੀ ਮੱਛਰ ਕੋਈ ਚੀਜ਼ ਨਹੀਂ।
ਕੁਛ ਨਹੀਂ ਮਿਲਣਾ।
ਹਾਂ ਬਸ।
ਆਹ ਦੇਖ ਲਓ ਬਾਈ, ਇੱਥੇ ਸਮਾਨ ਹੀ ਮਿਲਣਾ। ਵੱਡੀ ਗੱਲ ਹੋਰ ਆ ਬਾਈ ਇੱਕ, ਜਿਹੜੇ ਬਰਤਨ ਆ, ਮੈਂ ਬਹੁਤ ਨੋਟ ਕੀਤੀ ਆ ਬਾਈ, ਤਾਂਬੇ ਦੇ ਹਨਾ, ਪਿੱਤਲ ਦੇ।
ਜਿਹੜੀਆਂ ਆਪਾਂ ਵਿੱਚ ਸਬਜ਼ੀ ਪਾਣੀ ਬਣਾਉਂਦੇ ਆ, ਸਾਰੇ ਆਪਣੇ ਤਾਂਬੇ ਦੇ।
ਤਾਂਬੇ ਦੇ ਆ। ਆਹ ਦੇਖ ਲਓ ਬਾਈ, ਤੁਹਾਨੂੰ ਜਿਹੜਾ ਬਿਮਾਰੀਆਂ ਤੋਂ ਵੀ, ਬਿਮਾਰੀਆਂ ਕੱਟੀਆਂ ਜਾਣੀਆਂ, ਕਹਿਣ ਦਾ ਮਤਲਬ ਜਦੋਂ ਆਹ ਭਾਂਡੇ 'ਚ ਬਾਈ ਖਾਣਾ ਬਣ ਜੇ ਨਾ, ਬਹੁਤ ਬਿਮਾਰੀਆਂ ਕੱਟੀਆਂ ਜਾਂਦੀਆਂ ਨਾ।
ਆਪਾਂ ਤਾਂਬੇ 'ਚ ਬਣਾਉਂਦੇ।
ਤਾਂਬੇ 'ਚ ਬਣਦਾ, ਤਾਂਬੇ ਤੇ ਪਿੱਤਲ 'ਚ ਬਣਦਾ। ਤੇ ਆ ਜਾਓ ਬਾਈ, ਇੱਕ ਵਾਰ ਜਿਹੜਾ ਮੌਕਾ ਜ਼ਰੂਰ ਦਿਓ ਪਿੰਡਾਂ ਵਾਲਿਆਂ ਤੇ, ਜਿਹੜਾ ਵਿਜ਼ਿਟ ਕਰੋ। ਤੇ ਤੁਹਾਨੂੰ ਲੋਕੇਸ਼ਨ ਸਾਰੀ ਦੱਸਤੀ ਆ, ਬਾਕੀ ਥੱਲੇ ਐਡਰੈਸ ਚੱਲੀ ਜਾਂਦਾ, ਫੋਨ ਨੰਬਰ ਆ ਥੱਲੇ ਚੱਲੀ ਜਾਂਦੇ ਆ। ਜੇ ਕਿਸੇ ਨੇ ਆਰਡਰ ਦੇਣਾ, ਕੋਈ ਤੁਹਾਡੇ ਕੋਲੇ ਚਾਰ ਮਿੱਤਰ ਸੱਜਣ ਇੱਥੇ ਆਉਂਦੇ ਆ ਸ਼ਹਿਰ 'ਚ, ਕਿਸੇ ਨੂੰ ਵੀ ਬਾਈ ਆਰਡਰ ਦੇਣਾ, ਤੁਹਾਡਾ ਥੱਲੇ ਨੰਬਰ ਜਿਹੜਾ ਚੱਲੀ ਜਾਂਦਾ, ਉਸ ਤੇ ਤੁਸੀਂ ਬਾਈ ਆਰਡਰ ਦੇ ਸਕਦੇ ਆ ਤੇ ਤੁਹਾਡਾ ਆਰਡਰ ਤਿਆਰ ਹੋ ਜਾਊਗਾ, ਤੁਸੀਂ ਆ ਕੇ ਫੜ ਕੇ ਲਿਆ ਸਕਦੇ ਆ। ਤੇ ਠੀਕ ਆ ਦੋਸਤੋ, ਧੰਨਵਾਦ। ਵੀਡੀਓ ਚੰਗੀ ਲੱਗੀ, ਸ਼ੇਅਰ ਜ਼ਰੂਰ ਕਰਿਓ।